ਹਲ ਗੁਰ ਸੇਵਿਆ ਅਹਨ ਇਸ ਸਹਜ ਸੁਭਾਏ ਦਰਸਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸਹਉ ਕੁਰ ਸਹਉ ਝਟੀਆਂ ਤਉ ਦੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਤਸਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ वेशो सत्य श्रीव गुरु सहेबो जि नासरी महल्ला चौथा काल योग का धर्म कहो तुम पाई केव शूट है हम शूट का ਹਾਰੇ ਹਰ ਜਾਪ ਬੇੜੀ ਹਾਰੇ ਤੁਲਹਾਰ ਹਰ ਜਪਿਓ ਤਰਾਂਤ ਤਰਕੀ ਕਲ ਜੁਗ ਕਾ ਧਰਮ ਕਹ ਹ ਤਮ ਪਾਈ ਕੇਵ ਛੁਟ ਹੈ ਹਮ ਛੁਟ ਕਾ ਕੀ ਹਾਰੇ ਹਾਰੇ ਜਾਪ ਬੇੜੀ ਹਾਰੇ ਤੁਲਹਾ हार जपियो तारा तराकी हार जी लाज रखो जान जानकी हारे ਹਾਰੇ ਜਪਨ ਜਪਾਵਹੁ ਆਪਣਾ ਹਮ ਮੰਗੇ ਭਗਤੇ ਏਕਾ ਕੀ ਰਹਾ ਕਿਸੇ ਸੇਵਕ ਸੇ ਹਰ ਪਿਆਰੇ ਜੇਨ ਜਪਿਓ ਹਾਰੇ ਬਚਨ ਕੀ ਲਿਖਾ ਚਿੱਤਰ ਗੁਪਤ ਜੋ ਲਿਖਿਆ ਸਭ ਛੂਟੀ ਜਮ ਕੇ ਬੱਕੇ ਹਰ ਕੇ ਸੰਤ ਜਪਿਓ ਮਾਨ ਹਾਰੇ ਹਾਰੇ ਲੱਗ ਸੰਗਤ ਸਾਧ ਜਨ ਕੀ ਇਨ ਯਾਰ ਸੋਰ ਤ੍ਰਿਸ਼ਨਾ ਅਗਨ ਬੁਝਾਨੀ ਸੇਵ ਚਰਿਓ ਚੰਦ ਚੰਦਕੇ ਤੁਮ ਵੱਡ ਪੁਰਖ ਵੱਡ ਅਗਮ ਅਗੋਤ ਜਰ ਤੁਮ ਆਪੇ ਆਪੇ ਅਪਾਕੀ ਜਾਨ ਨਾਨਕ ਕਉ ਪ੍ਰਭ ਕਿਰਪਾ ਕੀ ਜਾਏ ਕਾਰ ਦਾਸਨ ਦਾਸ ਦਸੱਕੇ ਤੁਮ ਵਡ ਪਰਖ ਵਡ ਅਗਮ ਆਗੋਚਰ ਤੁਮ ਆਪੇ ਆਪੇ ਆਪਾ ਜਾਨ ਨਾਨਕ ਕੋ ਪ੍ਰਭ ਕਿਰਪਾ ਕੀ ਜਾ ਕਾਰੇ ਦਸਨ ਦਾਸ ਦਸਾਕੇ ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ ਚੌਥਾ ਕਲਯੁਗ ਕਾ ਧਰਮ ਕਹੋ ਤੁਮ ਭਾਈ ਕੇਵ ਛੁਟ ਹੈ ਹਮ ਛੁਟ ਕਾ ਕੀ ਹਾਰੇ ਹਰ ਜਪ ਬੇੜੀ ਹਰ ਤੁਲਹਾ ਹਾਰੇ ਜਪਿਓ ਤਰੈ ਤ੍ਰਾਕੀ